ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਸਾਰੇ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ ਤੇ ਅੱਜ ਆਪਾਂ ਚੱਲੇ ਹਾਂ ਜੀ ਹਰਚੋਵਾਲ ਤੋਂ ਭੇਟ ਪੱਤਣ। ਜਿੱਦਾਂ ਤੁਸੀਂ ਜਾਣਦੇ ਹੋ ਕਿ ਸੰਗ ਦਾ ਮੇਲਾ ਆ ਗਿਆ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਪੈਦਲ ਯਾਤਰਾ ਕੱਢੀ ਜਾਂਦੀ ਆ ਤੇ ਖੰਡਿਆਲਾ ਸੈਣੀ ਤੋਂ ਸਿੱਧਾ ਬਾਬਾ ਬਾਬਾ ਡੇਰੇ ਨਾਨਕ, ਇੱਥੋਂ ਪੈਦਲ ਯਾਤਰਾ ਚੱਲਦੀ ਆ। ਤੇ ਅੱਜ ਆਪਾਂ ਚੱਲੇ ਹਾਂ ਜੀ ਭੇਟ ਪੱਤਣ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਤੇ ਇੱਧਰ ਸਾਡੇ ਭਾਜੀ ਆ ਗਏ ਨੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਰੌਣਕ ਮੇਲਾ ਵਿਖਾਲਦੇ ਹਾਂ, ਕਿੰਨੀ ਕੁ ਤਿਆਰੀ ਕੀਤੀ ਗਈ ਆ, ਠੀਕ ਹੈ ਜੀ। ਇੱਧਰ ਸਾਡੇ ਭਾਜੀ ਆ ਚੁੱਕੇ ਨੇ ਤੇ ਭਾਜੀ ਮੋਟਰਸਾਈਕਲ ਧਵਾ ਧੂ ਕੇ ਰੈਡੀ ਕਰਾ ਲਿਆਏ ਨੇ ਤੇ ਅੱਜ ਭਾਈ ਦਾ ਮੋਟਰਸਾਈਕਲ ਵੇੜਾਂਗੇ ਆਪਾਂ ਰੋਡ ਦੇ ਉੱਤੇ ਖੜ ਕੇ, ਠੀਕ ਹੈ ਜੀ। ਚਲੋ ਭਾਜੀ ਮੋੜੋ ਮੋਟਰਸਾਈਕਲ, ਚੱਲੀਏ ਫਿਰ। ਮਨਕੀਰਤ ਬਾਹਰ ਨਾ ਜਾਈਂ, ਠੀਕ ਆ? ਤੇ ਮੈਂ ਆ ਗਿਆ ਬਾ, ਠੀਕ ਆ। ਹਾਂ, ਗੇਟ ਹੋਲਾ ਹਾਂ ਇਦਾਂ। ਲਓ ਜੀ, ਆਪਾਂ ਚਾਲੇ ਪੈ ਗਏ ਆ ਜੀ ਭੇੜ ਪੱਤਨ ਨੂੰ। ਹੁਣ ਤੁਹਾਨੂੰ ਉੱਥੇ ਜਾ ਕੇ ਆਪਾਂ ਰੌਣਕ ਮੇਲਾ ਵਿਖਾਲਦੇ ਆ ਜੀ, ਠੀਕ ਹੈ ਜੀ। ਤੇ ਇੱਧਰ ਪੰਘੂੜੇ ਭੰਗਾੜੇ ਲੱਗ ਗਏ ਨੇ ਮੋਟੇ ਮਾਟੇ ਨਿਆਣਿਆਂ ਦੇ, ਪੂਰੀ ਤਿਆਰੀ ਹੋਣ ਡਈ ਹੈ ਜੀ ਇੱਥੇ। ਬਾਕੀ ਇੱਧਰ ਵੀ ਸੇਵਾ, ਇੱਧਰ ਵੀ ਗੁਰੂ ਕਾ ਲੰਗਰ। ਬਾਕੀ ਆਪਾਂ ਪਹੁੰਚ ਗਏ ਆ ਜੀ ਭੇਟ ਪੱਤਨ, ਠੀਕ ਹੈ ਜੀ। ਆਹ ਸਾਹਮਣੇ ਗੁਰਦੁਆਰਾ ਸਾਹਿਬ।
ਹੁਣ ਇਹਨਾਂ ਨਾਲ ਆ ਗਿਆ।
ਜੀ ਤੁਸੀਂ ਵੇਖ ਸਕਦੇ ਹੋ ਦੁਕਾਨਾਂ ਜੋ ਕਿ ਲੱਗ ਚੁੱਕੀਆਂ ਨੇ ਇੱਥੇ, ਠੀਕ ਹੈ ਜੀ। ਤੁਸੀਂ ਇੱਥੇ ਜਾਣੀ ਕਿ ਕੱਲ ਨੂੰ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ, ਥਾਂ ਨਹੀਂ ਮਿਲ ਸਕਦਾ ਮਿਲਣਾ ਇੱਥੇ। ਸਾਹਮਣੇ ਤੁਸੀਂ ਵੇਖ ਸਕਦੇ ਹੋ ਦੁਕਾਨਾਂ ਲੱਗ ਚੁੱਕੀਆਂ ਨੇ, ਠੀਕ ਹੈ ਜੀ। ਬਾਕੀ ਤੁਸੀਂ ਇੱਧਰ ਵੀ ਵੇਖ ਸਕਦੇ ਜੇ, ਬੱਚਿਆਂ ਵਾਸਤੇ ਪੰਘੂੜੇ ਭੰਗਾੜੇ ਸਭ ਲੱਗ ਚੁੱਕੇ ਨੇ, ਠੀਕ ਹੈ ਜੀ। ਹੁਣ ਆਪਾਂ ਚੱਲੇ ਹਾਂ ਜੀ ਆਪਾਂ ਦਰਿਆ ਵੱਲ ਨੂੰ ਤੇ ਤੁਹਾਨੂੰ ਦਰਿਆ ਤੇ ਵਿਖਾਲਦੇ ਹਾਂ ਕਿੰਨੀ ਕੁ ਰੌਣਕ ਆ ਉੱਥੇ। ਆ ਐਡਵੈਂਚਰ ਵਾਲਾ ਰਸਤਾ, ਠੀਕ ਹੈ ਜੀ। ਬਾਕੀ ਇੱਧਰ ਵੀ ਵੇਖ ਸਕਦੇ, ਇੱਧਰ ਵੀ ਤਿਆਰੀ ਹੋਣ ਡਈ ਸਾਹਮਣੇ, ਠੀਕ ਹੈ ਜੀ।
ਕੁਛ ਸਾਹਮਣੇ ਤਿਆਰੀਆਂ ਹੋਣ ਡੀਆਂ, ਠੀਕ ਹੈ ਜੀ। ਕੋਈ ਲੰਗਰ ਲ- ਲੱਗਣਗੇ ਇੱਥੇ, ਜਿਹੜੀ ਸੰਗਤ ਨੇ ਆਉਣਾ ਵਾ, ਠੀਕ ਹੈ ਜੀ। ਤੇ ਟੈਂਟ ਟੁੰਟ ਲੱਗਣ ਡਏ ਨੇ, ਇੱਧਰ ਵੇਖੋ ਵੀਰ ਲੱਗੇ ਆ, ਮਿਹਨਤ ਕਰਨ ਡਏ ਆ, ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਦਰਿਆ ਲਾਗੇ ਬਿਲਕੁਲ ਸਾਹਮਣੇ, ਤੁਸੀਂ ਵੇਖ ਸਕਦੇ ਜੇ। ਹਾਂਜੀ ਹਾਂਜੀ, ਤੇ ਅਖੰਡ ਪਾਠ ਸਾਹਿਬ ਧਰਾਏ ਕਰਾਏ ਗਏ ਨੇ ਤੇ ਤੁਸੀਂ ਵੇਖ ਸਕਦੇ ਹੋ ਰੌਣਕ ਇੱਥੇ ਲੰਗਰ ਚੱਲਣ ਡਏ ਨੇ ਗੁਰੂ ਘਰ 'ਚ, ਠੀਕ ਹੈ ਜੀ। ਬਾਕੀ ਸਾਡੇ ਵੀਰ ਭਰਾ ਭੈਣ
ਕਰਨੀਆਂ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਕਰਨੀ।
ਸਾਰੇ ਸੇਵਾ ਕਰਨ ਡਏ ਨੇ। ਤੇ ਬਾਕੀ ਤੁਸੀਂ
ਸਰਦਾਰ ਸੁਖਰਾਜ ਸਿੰਘ ਦੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ ਪੰਜਾਹ ਕਮਰਿਆਂ ਦੀ ਸੇਵਾ ਭੇਜਦੇ ਆ।
ਪਾਠ ਧਰਾਏ ਜਾ ਚੁੱਕੇ ਨੇ, ਠੀਕ ਹੈ ਜੀ।
ਸਤਿਗੁਰ ਸੱਚੇ ਪਾਤਸ਼ਾਹ ਜਿੰਨਾ ਭਾਵਨਾ ਕਰਕੇ ਵੀਰ ਜੀ ਨੇ ਗੁਰੂ ਕੇ ਲੰਗਰਾਂ ਵਾਸਤੇ ਮਾਇਆ ਦੇ ਗੱਫੇ ਭੇਜੇ ਆ।
ਆਪਾਂ ਬਿਲਕੁਲ ਦਰਿਆ ਦੇ ਕੰਢੇ ਖੜੇ ਹਾਂ ਬਿਲਕੁਲ ਸਾਹਮਣੇ, ਤੁਸੀਂ ਵੇਖ ਸਕਦੇ ਜੇ।
ਵੀਰ ਜੀ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਕੇ ਭਰ ਦਿਓ ਝੋਲੀਆਂ, ਕਰ ਦਿਓ ਕਿਰਪਾ।
ਹੈਂ, ਲੰਗਰ ਛਕਣਾ ਪਹਿਲਾਂ? ਚਲੋ ਜੀ, ਭਾਜੀ ਕਹਿੰਦੇ ਵੀ ਪਹਿਲਾਂ ਮੱਥਾ ਟੇਕ ਲਈਏ ਆਪਾਂ, ਮੱਥਾ ਟੇਕ ਕੇ ਬਾਅਦ 'ਚ ਆਪਾਂ ਲੰਗਰ ਛਕਦੇ ਹਾਂ, ਠੀਕ ਹੈ ਜੀ।
ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ
ਬਾਕੀ ਤੁਸੀਂ ਵੇਖ ਸਕਦੇ ਹੋ ਸਾਹਮਣੇ ਪੁਲ ਵਾ ਸਾਹਮਣੇ, ਠੀਕ ਹੈ ਜੀ।
ਪੱਕੇ ਹੋ ਜਾਣ। ਸਤਿਗੁਰ ਸੱਚੇ ਪਾਤਸ਼ਾਹ ਜਿੰਨਾ ਭਾਵਨਾ ਕਰਕੇ ਆਪ ਜੀ ਦੇ ਸੇਵਾਦਾਰ ਨੇ ਗੁਰੂ ਦੇ ਲੰਗਰਾਂ ਵਿੱਚ ਹਿੱਸੇ ਪਾਏ ਨੇ, ਸੇਵਾਦਾਰ ਦੀਆਂ ਭਾਵਨਾ ਪੂਰੀਆਂ ਕਰਨੀਆਂ, ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਕਰਨੀ।
ਬਾਕੀ ਇੱਧਰ ਸੇਵਾ ਚੱਲਣ ਦੀ ਭਾਂਡਿਆਂ ਦੀ, ਠੀਕ ਹੈ ਜੀ। ਬਾਕੀ ਇੱਧਰ ਸਾਡੀਆਂ ਭੈਣਾਂ ਭਰਾਵਾਂ ਸਾਰੀਆਂ ਸੇਵਾ ਕਰਨ ਡੇ ਆ ਸਾਰੇ। ਬਾਕੀ ਸਾਡੇ ਭਾਜੀ ਪਤਾ ਨਹੀਂ ਕਿੱਧਰ ਚਲੇ ਗਏ ਆ, ਬਾਕੀ ਵੇਖਦੇ ਆ ਆਪਾਂ। ਬਾਕੀ ਇੱਧਰ ਸਾਡੇ ਭਾਜੀ ਸਾਹਮਣੇ ਛਕ ਲਿਆ ਲੰਗਰ? ਚਲੋ ਫਿਰ ਬੈਠੋ। ਬਾਕੀ ਤੁਸੀਂ ਵੇਖ ਸਕਦੇ ਹੋ ਰੌਣਕ, ਤੁਸੀਂ ਵੇਖ ਸਕਦੇ ਹੋ ਸਾਹਮਣੇ, ਠੀਕ ਹੈ ਜੀ। ਪੂਰੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਜਾ ਰਹੀ ਹੈ, ਲੰਗਰ ਛਕਾਏ ਜਾ ਰਹੇ ਨੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਆਪਾਂ ਪ੍ਰਸ਼ਾਦਾ ਛਕ ਲਈਏ, ਫਿਰ ਤੁਹਾਨੂੰ ਮਿਲਦੇ ਆ। ਫਿਰ ਆਪਾਂ ਉਧਰ ਪੁਲ ਤੇ ਵੱਲ ਨੂੰ ਜਾਵਾਂਗੇ ਜ਼ਰੂਰ, ਠੀਕ ਹੈ ਜੀ।
ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਧੰਨ ਧੰਨ ਆਪ ਜੀ ਦੀਆਂ ਸੰਗਤਾਂ। ਆ ਭੈਣ ਜੀ ਪਿੰਡ ਕਾਲਮਾ ਤੋਂ।
ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾਉਂਦੇ ਹੋਏ ਪੰਜਾਹ ਕਮਰੇ ਦੀ ਸੇਵਾ ਭੇਜਦੇ ਨੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ।
ਜੀ ਚਾਹ ਪਕੌੜੇ ਦਾ ਲੰਗਰ ਚੱਲਣ ਡਿਆ ਸਾਹਮਣੇ ਜੀ, ਸਾਹਮਣੇ ਵੇਖ ਸਕਦੇ ਤੁਸੀਂ।
ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਬੜੇ ਪਿਆਰ ਪਿਆਰ ਦੇ ਨਾਲ ਛਕ ਕੇ ਜਾਣਾ ਜੀ।
ਭਾਈ ਨੇ ਹੱਥ 'ਚ ਫੜੇ ਆ ਪਕੌੜੇ,
ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ ਚੱਲ ਰਹੇ ਨੇ, ਬੜੇ ਪਿਆਰ ਪਿਆਰ ਦੇ ਨਾਲ ਬੈਠ ਕੇ ਪੰਡਾਲ ਦੇ ਨਾਲ ਛਕ ਕੇ ਜਾਣਾ ਜੀ।
ਤੁਸੀਂ ਆਹ ਵੇਖ ਸਕਦੇ ਬੱਚਿਆਂ ਵਾਸਤੇ ਮੋਟੇ ਮਾਟੇ ਲੱਗ ਗਏ ਨੇ ਇੱਥੇ। ਸਾਹਮਣੇ ਇੱਧਰ ਪੰਡਾਲ ਲੱਗਾ।
ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਬੜੇ ਪਿਆਰ ਸਤਿਕਾਰ ਦੇ ਨਾਲ। ਚਾਹ ਤੇ ਗਰਮਾ ਗਰਮ ਪਕੌੜੀਆਂ ਛਕ ਕੇ ਜਾਣਾ ਜੀ। ਸੰਗਤ ਨੂੰ ਵਰਤਾਉਣੇ ਪਕੌੜੇ ਆ ਸੇਵਾ
ਬਾਕੀ ਆਪਾਂ ਚੱਲੇ ਆ ਪਾਰ ਜੀ ਸਾਹਮਣੇ, ਠੀਕ ਹੈ ਜੀ,
ਜਾਣਾ ਭੇੜਾ ਨਹੀਂ ਪਾਉਣੀ, ਬੜੇ ਪਿਆਰ ਨਾਲ ਪਕੌੜੇ ਸੰਗਤ ਨੂੰ ਛਕਾਉਣੇ ਆ।
ਠੀਕ ਹੈ ਜੀ। ਹਾਂ ਬੇੜੀ ਵਾਲੇ ਬਾਕੀ ਲੈਣਾ ਝੂਟਾ ਬੇੜੀ 'ਚ?
ਜਿਹੜੀ ਸੰਗਤ ਪਕੌੜੇ ਨਾ ਨਾ।
ਡਰ ਲੱਗਦਾ? ਬਾਕੀ ਇੱਧਰ ਭਾਈ ਡਰ ਗਏ ਬੇੜੀ ਦਾ ਝੂਟਾ ਲੈਣ ਤੋਂ, ਕਹਿੰਦੇ ਨਹੀਂ ਡਰ ਲੱਗਦਾ ਵਾ। ਇੱਧਰ ਆਪਣੀ ਬੇੜੀ ਸਾਹਮਣੇ ਚੱਲੀ, ਸਾਹਮਣੇ ਵੇਖ ਸਕਦੇ ਜੇ, ਠੀਕ ਹੈ ਜੀ। ਇਹ ਬੇੜੀ ਦੇ ਝੂਟਾ ਲੈਣਾ, ਉਹ ਉੱਥੋਂ ਜਾ ਕੇ ਸਾਰਾ ਉੱਥੋਂ ਘੁੰਮ ਕੇ ਆਊਗੀ, ਠੀਕ ਹੈ ਜੀ। ਤੇ ਬਾਕੀ ਆਪਾਂ ਚੱਲੇ ਆ ਪਾਰ, ਪਾਰ ਜਾ ਕੇ ਤੁਹਾਨੂੰ ਰੌਣਕ ਮੇਲਾ ਪਾਰ ਵੀ ਵਿਖਾਲਦੇ ਆ ਜਾ ਕੇ, ਠੀਕ ਹੈ ਜੀ। ਬਾਕੀ ਆਹ ਵੇਖ ਲਓ, ਉੱਦਣ ਆਹ ਆਹ ਚੀਜ਼ਾਂ ਨਹੀਂ ਲੱਗੀਆਂ ਸੀ, ਅੱਜ ਉਹਨਾਂ ਲਾਤੀਆਂ। ਬਹੁਤ ਵਧੀਆ ਲੱਗਣ ਡਿਆ ਆ ਕੇ ਇੱਥੇ। ਹਵਾ ਚੱਲਣ ਡਈ ਆ, ਥੋੜ੍ਹਾ ਥੋੜ੍ਹਾ ਮੀਂਹ ਪਿਆ ਸੀ ਸਵੇਰੇ। ਦੇਖ ਸਕਦੇ ਹੋ ਸਾਹਮਣੇ ਦਰਿਆ ਦਾ, ਠੀਕ ਹੈ ਜੀ। ਇੱਧਰ ਵੀ ਵੇਖ ਸਕਦੇ ਹੋ ਪਾਣੀ ਥੋੜ੍ਹਾ ਤੇਜ਼ ਆ, ਸਪੀਡ ਦੇ ਵਿੱਚ ਆ ਪਾਣੀ, ਠੀਕ ਹੈ ਜੀ। ਸੰਗਤ ਆਉਣ ਡਈ ਆ, ਜਾਣ ਡਈ ਆ, ਬਿਲਕੁਲ ਆਪਣਾ ਸ਼ਰਧਾ ਪੂਰਵਕ ਪਹੁੰਚੇ ਨੇ ਇੱਥੇ ਸਾਰੇ। ਬਾਕੀ ਤੁਸੀਂ ਸਾਹਮਣੇ ਵਿਊ ਵੇਖ ਸਕਦੇ ਜੇ, ਬਹੁਤ ਵਧੀਆ ਲੱਗਦਾ ਇੱਥੇ ਆ ਕੇ। ਹਵਾ ਚੱਲਣ ਡਈ ਥੋੜ੍ਹੀ ਤੇਜ਼ ਆ, ਥੋੜ੍ਹੀ ਹਵਾ।
ਚਾਹ ਪਕੌੜਿਆਂ ਦਾ
ਹਾਂ ਉਧਰੋਂ ਹੀ ਪੀਣੀ। ਆਪਾਂ ਹੁਣ ਚਾਹ ਉੱਥੇ ਜਾ ਕੇ ਪੀਵਾਂਗੇ, ਪਹਿਲਾਂ ਆਪਾਂ ਉੱਥੇ ਪਿੱਛੇ ਪੀਤੀ ਆ, ਲੰਗਰ ਛਕਿਆ ਆਪਾਂ ਤੇ ਹੁਣ ਇੱਥੇ ਅੱਗੇ ਜਾ ਕੇ, ਠੀਕ ਹੈ ਜੀ। ਆਪਾਂ ਚੱਲੇ ਹਾਂ ਪਾਰ, ਤੁਰ ਕੇ ਚੱਲੇ ਹਾਂ, ਉਦਾਂ ਹੀ ਸਕੂਟੀ ਤੇ ਗਏ ਸੀ, ਅੱਜ ਅਸੀਂ ਤੁਰ ਕੇ ਜਾਣ ਡਏ ਹਾਂ। ਇੱਥੇ ਪਹੁੰਚ ਗਏ ਹਾਂ ਜੀ ਪਾਰ ਸਾਹਮਣੇ, ਠੀਕ ਹੈ ਜੀ। ਬਾਕੀ ਇੱਥੇ ਥੋੜ੍ਹਾ ਜਿਹਾ ਵਰਕ ਹੋ ਰਿਹਾ, ਥੋੜ੍ਹਾ ਕੰਮ ਚੱਲ ਰਿਹਾ ਇੱਥੇ, ਠੀਕ ਹੈ ਜੀ। ਠੀਕ ਹੈ।
ਬਾਕੀ ਆਪਾਂ ਚੱਲੇ ਆ ਥੋੜਾ ਜਿਹਾ ਹੋਰ ਅੱਗੇ, ਤੁਹਾਨੂੰ ਰੌਣਕ ਮੇਲਾ ਵਿਖਾਲਦੇ ਆ ਅੱਜ ਪੂਰਾ ਹੀ। ਠੀਕ ਹੈ ਜੀ, ਕੋਸ਼ਿਸ਼ ਕਰਨੀ ਆ ਕੱਲ ਵੀ ਚਲੋ ਸਵੇਰੇ ਸਵੇਰੇ ਆਵਾਂਗੇ ਆਪਾਂ, ਕੋਸ਼ਿਸ਼ ਕਰਾਂਗੇ ਆਉਣ ਦੀ। ਹੁਣ ਫਿਲਹਾਲ ਆਪਾਂ ਚੱਲੇ ਆ, ਭਾਜੀ ਨੂੰ ਨਾਲ ਲੈ ਕੇ ਲਿਆਂਦਾ ਸੀ। ਅੱਜ ਸਾਡੀ ਸੈਰ ਹੋ ਚਲੀ ਹੈ ਬਹੁਤ ਲੰਮੀ। ਠੀਕ ਹੈ ਜੀ। ਲਓ ਜੀ, ਆਪਾਂ ਆ ਗਏ ਆ ਪਾਰ। ਹੁਣ ਅਸੀਂ ਵੜ ਗਏ ਆ ਜੀ ਦੁਆਬੇ। ਦੁਆਬੇ ਜਾ ਗਏ ਆਪਾਂ ਹੈਂ। ਸਾਹਮਣੇ ਉਹ ਪਾਰ ਮਾਝਾ, ਇਹ ਦੁਆਬਾ। ਠੀਕ ਹੈ ਜੀ, ਦੁਆਬੇ 'ਚ ਆਪਾਂ ਐਂਟਰ ਕਰ ਚੁੱਕੇ ਆ।
ਕਰ ਕਿਰਪਾ ਦੀਨ ਕੇ ਦਾਤਾ, ਮੇਰਾ
ਉਹਦਾ ਲੰਗਰ ਲੱਗਾ ਸਾਹਮਣੇ। ਠੀਕ ਹੈ ਜੀ। ਬਾਕੀ ਇੱਧਰ ਸੇਵਾ ਲ- ਚੱਲਣ ਡਈ ਹੈ ਜੀ ਸਾਹਮਣੇ, ਵੇਖ ਸਕਦੇ ਹੋ ਜੀ। ਠੀਕ ਹੈ ਜੀ ਸਾਹਮਣੇ। ਆਹ ਵੀਰ ਆਉਂਦੇ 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 ਆਉਂਦੇ।
ਅਰਦਾਸ ਕਰਾਇਆ ਤੁਹਾਡਾ।
ਇੱਥੇ ਪਹੁੰਚ ਗਏ ਦੁਆਬੇ ਏਰੀਏ ਦੇ ਵਿੱਚ, ਤੇ ਤੁਸੀਂ ਸਾਹਮਣੇ ਵੇਖ ਸਕਦੇ ਹੋ ਦੁਕਾਨਾਂ ਪੂਰੀਆਂ ਤਿਆਰੀਆਂ ਦੇ ਯਾਰ ਨਾਲ। ਇਹ ਅਸੀਂ ਦਰਿਆਓਂ ਪਾਰ ਆਏ ਆ ਜੀ, ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਦੁਕਾਨਾਂ ਲੱਗੀਆਂ ਨੇ ਇੱਧਰਲੇ ਪਾਸੇ ਸਾਹਮਣੇ ਇੱਧਰ। ਠੀਕ ਹੈ ਜੀ। ਬਾਕੀ ਉਥੋਂ ਕਿੱਟ ਪੁੱਛਾਂਗੇ ਸਾਹਮਣੇ ਮੋਬਾਈਲ ਪਾਉਣ ਵਾਸਤੇ। ਕਿੱਟ ਲੈਣੀ ਆਪਾਂ ਇੱਕ ਮੋਬਾਈਲ ਮੂਲ ਪਾਉਣ ਵਾਸਤੇ, ਮਾਈਕ ਮੂਈਕ ਪਾਉਣ ਵਾਸਤੇ। ਪੁੱਛਦੇ ਆ ਕਿੰਨੇ ਕੁ ਦੀ ਦਿੰਦੇ ਆ। ਪਹਿਲਾਂ ਅੱਗੋਂ ਹੋਈਏ ਥੋੜਾ ਜਿਹਾ ਆਪਾਂ। ਠੀਕ ਹੈ ਜੀ। ਥੋੜੀ ਅੱਜ ਹਵਾ ਜ਼ਿਆਦਾ ਚੱਲਣ ਡਈ ਅੱਜ। ਚਲੋ ਭਾਜੀ ਆ ਜਾਓ, ਮੁੜ ਜੀਏ ਬਈ ਅੱਗੇ ਐਂਡ ਵਾ। ਬਾਕੀ ਹੁਣ ਇੱਧਰ ਨੂੰ ਚੱਲਦੇ ਆ ਆਪਾਂ। ਇੱਕ ਕਿੱਟ ਵੇਖਣੀ ਆਪਾਂ ਕੋਈ ਮੋਬਾਈਲ ਪਾਉਣ ਵਾਸਤੇ, ਉਹ ਅਸੀਂ ਵੇਖਦੇ ਆ। ਉੱਥੇ ਵੇਖੀ ਮੈਂ ਸਿਸਟਰ ਦੀ ਦੁਕਾਨ ਵੇਖੀ, ਉੱਥੇ ਮੈਂ ਵੇਖੀ ਹੈ ਤੇ ਉਹ ਵੇਖਦੇ ਆ।
ਹੋਰ ਵੀਰੇ, ਕੀ ਹਾਲ ਹੈ? ਇਹਨਾਂ ਕੋ ਇਹਨਾਂ ਕੋ ਇਹਨਾਂ ਕਿੱਟ ਪੁੱਛਣੀ ਇਹਨਾਂ ਕੋ। ਤੇ ਕੀ ਪ੍ਰਾਈਜ਼ ਇਹਦਾ? ਛੋਟੀ ਹੈਗੀ ਇਸ ਤੋਂ?
ਨਹੀਂ ਵੀਰੇ, ਇਹੀ ਹੈ ਜੀ, ਤਿੰਨ ਸੌ ਰੁਪਏ।
ਆਹ ਆਪਾਂ ਕਿੱਟ ਲਈ ਹੈ ਜੀ, ਆਹ ਕਿੱਟ ਲਈ ਆਪਾਂ। ਭਾਜੀ ਕਹਿੰਦਾ ਦੋ ਸੌ। ਤੇ ਵੇਖ ਸਕਦੇ ਹੋ ਮੋਬਾਈਲ ਮੋਬੂਲ ਪਾਉਣ ਵਾਸਤੇ। ਠੀਕ ਹੈ ਜੀ। ਚਲੋ, ਕਿੰਨੇ ਲੈਣੇ ਵੀਰ ਲਾਸਟ? ਲਓ ਜੀ, ਆਪਾਂ ਸ਼ਾਪਿੰਗ ਕਰ ਲਈ ਹੈ ਜੀ, ਕਿੱਟ ਲੈ ਲਈ ਆਪਾਂ। ਠੀਕ ਹੈ ਜੀ, ਕਿੱਟ ਆਪਾਂ ਲੈ ਲੈ ਲਈ ਹੈ ਤੇ ਦੋ ਸੌ ਦੀ ਮਿਲੀ ਹੈ। ਚਲੋ, ਅਸੀਂ ਬਹਿਸ ਭਜਾਈ ਨਹੀਂ ਕੀਤੀ। ਤੇ ਬਾਕੀ ਇਹਦਾ ਲੱਗਾ ਰੋਹ ਦਾ ਲੰਗਰ ਜੀ ਸਾਹਮਣੇ, ਇਹ ਸੇਵਾ ਚੱਲਣ ਡਈ ਹੈ ਗੁਰੂ ਘਰ ਦੀ। ਠੀਕ ਹੈ ਜੀ, ਇੱਧਰ ਸਾਡੇ ਭਾਜੀ ਸੇਵਾ ਕਰਨ ਡਏ ਨੇ। ਬਾਕੀ ਤੁਸੀਂ ਵੇਖ ਸਕਦੇ ਜੀ।
ਬਰਗਰ ਕਿੰਗ में ਮਿਲੇ।
ਵੇਖ ਸਕਦੇ ਹੋ ਸਾਹਮਣੇ।
ਸੇਵਾਦਾਰਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਵੀਰ ਸਾਡੀ ਸੇਵਾ ਕਰ ਰਹੇ ਨੇ ਪ੍ਰਸ਼ਾਸਨ ਵਾਲੇ, ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ, ਪਕੌੜਿਆਂ ਦੀ ਜ਼ਰੂਰਤ ਹੈ, ਚਾਹ ਦੀ, ਉਹਨਾਂ ਨੂੰ ਹੋਰ ਛਕਾਓ। ਜੋ ਉਹਨਾਂ ਦੀ ਡਿਊਟੀ ਬਹੁਤ ਲੰਬੀ ਹੈ, ਜੋ ਸੇਵਾ ਕਰ ਰਹੇ ਨੇ, ਬੜੇ ਤਾਲ ਇਮਾਨਦਾਰੀ ਨਾਲ ਸੇਵਾ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਚੀਜ਼ ਦੀ ਵੀ ਜ਼ਰੂਰਤ ਹੈ, ਪਕੌੜਿਆਂ ਦੀ, ਚਾਹ, ਗਰਮਾ ਗਰਮ ਉਹਨਾਂ ਨੂੰ ਛਕਾਓ ਵੀਰਾਂ ਵੀਰਾਂ ਨੂੰ।